ਸਾਡਾ ਇਹ ਬੁਨਿਆਦੀ ਹੱਲ ਹੈ। ਜਦੋਂ ਬੁਨਿਆਦ ਸਾਡੀ ਜ਼ਮੀਨ ਹੈ, ਰੋਟੀ ਸਾਡੀ ਜ਼ਮੀਨ ਹੈ, ਬੱਚਿਆਂ ਦਾ ਭਵਿੱਖ ਸਾਡੇ ਜ਼ਮੀਨ ਹੈ। ਅਸੀਂ ਜ਼ਮੀਨਾਂ ਲੈਣਾ ਚਾਹੁੰਦੇ ਹਾਂ, ਅਸੀਂ ਦਸਾਂ ਨੋਹਾਂ ਦੀ ਕਿਰਤ ਕਰਕੇ ਆਪਣੇ ਬੱਚੇ ਪਾਲਣਾ ਚਾਹੁੰਦੇ ਹਾਂ। ਤੁਸੀਂ ਸਾਡੇ ਚੁੱਲ੍ਹੇ ਠੰਡੇ ਕਰਨੇ ਚਾਹੁੰਦੇ ਹੋ, ਤੁਸੀਂ ਸਾਡੀਆਂ ਜ਼ਮੀਨਾਂ ਖੋਹ ਕੇ ਕਾਰਪੋਰੇਟਾਂ ਦੇ ਹਵਾਲੇ ਕਰਨਾ ਚਾਹੁੰਦੇ ਹੋ। ਤੁਸੀਂ ਲੈਂਡ ਸੀਲਿੰਗ ਪਾਲਿਸੀ ਨੂੰ ਵਿਕਾਸ ਕਹਿੰਦੇ ਹੋ, ਤੁਸੀਂ ਇਹ ਭਾਰਤ ਮਾਲਾ ਪ੍ਰੋਜੈਕਟ ਦੀਆਂ ਸੜਕਾਂ ਨੂੰ ਵਿਕਾਸ ਕਹਿੰਦੇ ਹੋ, ਤੁਸੀਂ ਜਿਹੜੇ ਡੰਪ ਬਣਾ ਰਹੇ ਹੋ ਉਹਨਾਂ ਨੂੰ ਵਿਕਾਸ ਕਹਿੰਦੇ ਹੋ, ਤੁਸੀਂ ਸਮਾਰਟ ਸ਼ਹਿਰਾਂ ਨੂੰ ਵਿਕਾਸ ਕਹਿੰਦੇ ਹੋ, ਤੁਸੀਂ ਟਰਾਈਡੈਂਟ ਵਰਗਿਆਂ ਨੂੰ ਤੇ ਗੋਬਿੰਦਪੁਰੇ ਵਰਗੇ ਦੇ ਜਿਹੜੇ ਪਿੱਛੇ ਲਈਆਂ ਜ਼ਮੀਨਾਂ ਨੇ ਤੁਸੀਂ ਉਹਨਾਂ ਨੂੰ ਵਿਕਾਸ ਕਹਿੰਦੇ ਹੋ। ਸਾਡਾ ਵਿਕਾਸ ਨਹੀਂ ਹੈ। ਇਸ ਕਰਕੇ ਪਾਲਿਸੀ ਟਕਰਾਉਂਦੀ ਹੈ। ਸਾਡੀ ਲੋੜ ਕੁਝ ਹੋਰ ਹੈ, ਸਾਡਾ ਵਿਕਾਸ ਕਿਸੇ ਹੋਰ ਗੱਲ ਨਾਲ ਹੋਣਾ ਹੈ, ਪਰ ਇਹ ਸਾਡੇ ਵਿਕਾਸ ਨੂੰ ਵਿਕਾਸ ਕਰਨਾ ਨਹੀਂ ਚਾਹੁੰਦੇ। ਇਸ ਕਰਕੇ ਇਹ ਸਬਕ ਸਿਖਾਉਣਾ ਚਾਹੁੰਦੇ ਨੇ ਕਿ ZameenPrapti ਵਾਲਿਓ, ਐਦੂ ਹੇਠਾਂ ਹੇਠਾਂ ਐਦੂ ਪਿੱਛੇ ਹਟ ਕੇ ਜਿਹੜੀਆਂ ਮਰਜ਼ੀ ਮੰਗਾਂ ਤੇ ਲੜੀ ਚੱਲੋ, ਮੰਗ ਲਓ ਤੀਜੇ ਹਿੱਸੇ ਦੀ ਪੰਚਾਇਤੀ ਜ਼ਮੀਨ ਦੇ ਦਿਆਂਗੇ ਤੁਹਾਨੂੰ, ਪਰ ਜੇ ਤੁਸੀਂ ਜ਼ਮੀਨਾਂ ਦੇ ਪੱਕੇ ਮਾਲਕ ਬਣ ਕੇ ਖੇਤੀ ਕਰਨਾ ਚਾਹੁੰਦੇ ਹੋ, ਇਹ ਗੱਲ ਸਾਨੂੰ ਬਰਦਾਸ਼ਤ ਨਹੀਂ ਹੋ, ਕਿਉਂਕਿ ਜ਼ਮੀਨਾਂ ਦੀ ਲੜਾਈ ਦੇ ਵਿੱਚ ਇਤਿਹਾਸ ਗਵਾਹ ਹੈ।
Story Talk ਤੇ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਮੋਹਨ ਸਿੰਘ ਔਲਖ। Punjab ਦੇ ਵਿੱਚ ਸਾਢੇ ਤਿੰਨ ਸਾਲ ਦਾ ਆਮ ਆਦਮੀ ਪਾਰਟੀ ਨੂੰ ਸਮਾਂ ਹੋ ਗਿਆ ਲਗਭਗ, ਔਰ ਜਿਹੜੀਆਂ ਮੰਗਾਂ ਮਸਲੇ ਲੋਕ ਉਠਾਉਂਦੇ ਨੇ ਜਾਂ ਜਿਹੜੀਆਂ ਸਰਕਾਰ ਨੇ ਗਰੰਟੀਆਂ ਕੀਤੀਆਂ ਸੀ, ਉਹਦੇ ਵਿੱਚ ਇੱਕ ਫਰਕ ਹੈ ਜਿਹੜਾ ਸਪਸ਼ਟ ਤੌਰ ਤੇ ਨਜ਼ਰ ਆਉਂਦਾ। ਮੇਰੇ ਪਿੱਛੇ ਹਜ਼ਾਰਾਂ ਲੋਕਾਂ ਦਾ ਇਕੱਠ ਹੈ ਅੱਜ ਸੰਗਰੂਰ ਜ਼ਿਲ੍ਹੇ ਦੀ ਦਾਣਾ ਮੰਡੀ ਦੇ ਵਿੱਚ। ਲੋਕ ਇਕੱਠੇ ਹੋ ਕੇ ਆਏ ਆ ਕਿ ਪਿਛਲੇ ਦਿਨੀ ਮਜ਼ਦੂਰਾਂ ਨੂੰ ਉਹਨਾਂ ਦਾ ਜਿਹੜਾ ਮੰਗ ਮਸਲਾ ਸੀਗਾ, ਕੋਈ ਜੀਂਦ ਰਿਆਸਤ ਦੇ ਰਾਜੇ ਦੀ ਜ਼ਮੀਨ ਦੇ ਵਿੱਚ ਜਿਹੜੀ ਬੇਆਬਾਦ ਪਈ ਆ, ਉਹਨੂੰ ਉਹਦੇ ਉੱਪਰ ਕਬਜ਼ਾ ਕਰਕੇ ਉੱਥੇ ਬੇਗਮਪੁਰਾ ਨਾਂ ਦਾ ਪਿੰਡ ਵਸਾਉਣ ਦੀ ਮੰਗ ਨੂੰ ਲੈ ਕੇ ਮਜ਼ਦੂਰ ਇਕੱਠੇ ਹੋਏ ਸੀ, ਪਰ ਉਹਨਾਂ ਨੂੰ ਲਗਾਤਾਰ ਜੇਲ੍ਹਾਂ 'ਚ ਸੁੱਟਿਆ ਗਿਆ। ਫਿਰ ਪਿਛਲੇ ਦਿਨੀ ਕੁਝ ਨੌਜਵਾਨਾਂ ਦੇ ਕਤਲ ਹੋਏ ਨੇ। ਨਰਿੰਦਰਦੀਪ ਨਰਿੰਦਰਪਾਲ ਗੋਨਿਆਣੇ ਤੋਂ ਨੌਜਵਾਨ, ਉਹਦੇ ਗੱਲ ਸਾਹਮਣੇ ਆਉਂਦੀ ਹੈ। ਇਸੇ ਤਰ੍ਹਾਂ ਪਟਿਆਲੇ ਦੇ ਵਿੱਚ ਕਰਨਲ ਬਾਠ ਦੀ ਕੁੱਟਮਾਰ ਦਾ ਮਾਮਲਾ ਸਾਹਮਣੇ ਆਉਂਦਾ। ਇਹ ਤਮਾਮ ਗੱਲਾਂ ਜੁੜ ਜਾਂਦੀਆਂ ਨੇ ਔਰ ਅੱਜ ਸਟੇਜ ਤੋਂ ਜਿਹੜੇ ਆਗੂ ਇਹ ਦਾਅਵਾ ਕਰ ਰਹੇ ਨੇ ਕਿ ਇਹਨੂੰ ਪੁਲਿਸ ਸਟੇਟ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਮ ਆਦਮੀ ਪਾਰਟੀ ਨੂੰ ਬੀਜੇਪੀ ਦੀ B ਟੀਮ ਐਲਾਨ ਦਿੱਤਾ ਗਿਆ। ਸਟੇਜ ਦੇ ਉੱਪਰੋਂ ਇਹ ਕਿਹਾ ਜਾ ਰਿਹਾ ਕਿ ਜੇ ਸਰਕਾਰ ਲੋਕਾਂ ਦੇ ਮੰਗਾਂ ਮਸਲੇ ਹੱਲ ਕਰਦੀ ਤਾਂ ਸ਼ਾਇਦ ਪੁਲਿਸ ਬਲ ਦਾ ਪ੍ਰਯੋਗ ਕਰਨਾ ਨਾ ਪੈਂਦਾ, ਪਰ ਹੁਣ ਜੇ ਕਰਨਾ ਪੈ ਰਿਹਾ ਤਾਂ ਇਹ ਸਵਾਲ ਖੜੇ ਕਰਦਾ ਸਰਕਾਰ ਦੇ ਉੱਪਰ। ਆਓ ਆਪਾਂ ਲੋਕਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ, ਲੋਕਾਂ ਦੇ ਕੀ ਵਿਊ ਨੇ, ਆਮ ਲੋਕ ਜਿਹੜੇ ਧਰਨੇ 'ਚ ਆਏ ਨੇ, ਜਿਹੜੇ ਆਗੂ ਇਹਨਾਂ ਨੂੰ ਲੈ ਕੇ ਆਏ ਨੇ, ਉਹਨਾਂ ਤੋਂ ਆਪਾਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਅਸਲ 'ਚ ਮੰਗਾਂ ਮਸਲੇ ਕੀ ਹੈ, ਕਿੱਥੇ ਸਰਕਾਰ ਨਾਲ ਮੰਗ ਉਲਝੀ ਔਰ ਇਹ ਗੱਲ ਕਿਉਂ ਆਈ ਕਿ ਸੰਯੁਕਤ ਕਿਸਾਨ ਮੋਰਚਾ ਅੱਜ ਇਹ ਦਾਅਵਾ ਕਰ ਰਿਹਾ ਸਟੇਜ ਤੋਂ ਕਿ Punjab ਨੂੰ ਪੁਲਿਸ ਸਟੇਟ ਬਣਾਉਣ ਵੱਲ ਵਧਾਇਆ ਜਾ ਰਿਹਾ।
ਜਿਹੜੀ ਆ ਰਹੀ ਹੈ ਲੈਂਡ ਪੂਲਿੰਗ ਪਾਲਿਸੀ, ਜਿਹੜੀ ਜ਼ਮੀਨਾਂ ਅਕਵਾਇਰ ਦੀ ਪਾਲਿਸੀ ਆ ਰਹੀ ਹੈ, ਇਹ ਸਾਰੀਆਂ ਪਾਲਿਸੀਆਂ ਕਾਰਪੋਰੇਟ ਪੱਖੀ ਪਾਲਿਸੀਆਂ ਨੇ। ਇਸ ਕਰਕੇ ਸਰਕਾਰ ਕੰਧ ਤੇ ਲਿਖਿਆ ਪੜ੍ਹ ਲੇ। ਅੱਜ ਦਾ ਇਕੱਠ ZameenPrapti ਸੰਘਰਸ਼ ਕਮੇਟੀ ਦੀ ਜਮਹੂਰੀਅਤ ਦੀ ਬਹਾਲੀ ਦੀ ਖਾਤਰ ਹੈ ਤੇ ਜ਼ਮੀਨਾਂ ਦੀ ਕਾਣੀ ਵੰਡ ਦਾ ਮਸਲਾ ਤਾਂ ਅਜੇ ਅਸੀਂ ਛੇੜਿਆ ਨਹੀਂ। ਜਦੋਂ ਸੱਤੇ ਕੱਪੜੀ ਅੱਗ ਲੱਗ ਜਾਣੀ ਹੈ, ਜਦੋਂ Punjab ਦੇ ਲੋਕ ਇਹ ਜ਼ਮੀਨਾਂ ਦੀ ਕਾਣੀ ਵੰਡ ਦੀ ਖਤਮ ਦੀ ਗੱਲ ਕਰਨ ਤੇ ਆ ਗਏ, ਵੱਡੇ ਵੱਡੇ ਸੈਮੀਨਾਰ ਦੇਖੇ ਨੇ, ਵੱਡੇ ਵੱਡੇ ਲੋਕ ਦੇਖੇ ਨੇ, ਵੱਡੀਆਂ ਵੱਡੀਆਂ ਮੀਟਿੰਗਾਂ ਦੇਖੀਆਂ ਨੇ, ਪਰ ਉੱਥੇ ਜ਼ਮੀਨਾਂ ਦੀ ਥੁੜ ਦੀ ਗੱਲ ਤਾਂ ਹੁੰਦੀ ਹੈ, ਉੱਥੇ ਜ਼ਮੀਨਾਂ ਦੀ ਕਾਣੀ ਵੰਡ ਦੀ ਗੱਲ ਨਹੀਂ ਹੁੰਦੀ ਕਿ ਕਦੋਂ ਕਰੋਗੇ ਜ਼ਮੀਨਾਂ ਦੀ ਕਾਣੀ ਵੰਡ। ਕਿਸੇ ਵੀ ਪਾਰਟੀ ਦੇ ਚੋਣ ਮੈਨੀਫੈਸਟੋ ਦੇ ਵਿੱਚ ਇਹ ਕਦੇ ਲਿਖਿਆ ਨਹੀਂ ਤੁਸੀਂ ਪੜ੍ਹੋਗੇ ਕਿ ਜ਼ਮੀਨਾਂ ਦੀ ਕਾਣੀ ਵੰਡ ਖਤਮ ਕਰਾਂਗੇ, ਥੁੜ ਜ਼ਮੀਨੇ ਲੋਕਾਂ ਨੂੰ ਅਸੀਂ ਜ਼ਮੀਨ ਦੇਵਾਂਗੇ, ਖੇਤ ਮਜ਼ਦੂਰਾਂ ਨੂੰ ਅਸੀਂ ਜ਼ਮੀਨ ਦੇਵਾਂਗੇ। ਤੁਸੀਂ ਨਵੀਆਂ ਕਲੋਨੀਆਂ ਤੇ ਅਰਬਨ ਸਟੇਟਾਂ ਬਣਾਉਣ ਦੀ ਖਾਤਰ ਸਾਡੀਆਂ ਹਜ਼ਾਰਾਂ ਏਕੜਾਂ ਜ਼ਮੀਨਾਂ ਤੁਸੀਂ ਲੈਂਡ ਸੀਲਿੰਗ ਪ੍ਰੋਜੈਕਟ ਦੇ ਆਧਾਰ ਤੇ ਲੈਂਡ ਸੀਲਿੰਗ ਦੇ ਅੰਦਰ ਲਾ ਲਈਆਂ। ਕਦੇ ਚੇਤਾ ਨਹੀਂ ਆਇਆ ਤੁਹਾਨੂੰ ਪੰਜ ਮਰਲੇ ਪਲਾਟ ਦੇਣ ਦਾ। ਤੁਸੀਂ ਕਦੇ ਨਹੀਂ ਸੋਚਿਆ ਵੀ ਇੱਕ ਗਰੀਬ ਮਜ਼ਦੂਰ ਜਿੱਥੇ ਰੋਟੀ ਲਾਉਂਦਾ ਉਹਦੇ ਚੁੱਲ੍ਹੇ ਚੁੱਲ੍ਹੇ ਪਸ਼ੂ ਨੇ, ਉਹਦੇ ਪੈਣ ਨੂੰ ਥਾਂ ਨਹੀਂ। ਜਦੋਂ ਰਿਸ਼ਤੇਦਾਰ ਭੈਣ ਭਰਾ ਆ ਜਾਂਦਾ ਤਾਂ ਦੂਜੇ ਘਰੇ ਘਰ ਮੰਗਣਾ, ਮੰਜਾ ਮੰਗਣਾ ਪੈਂਦਾ ਤੇ ਉਹ ਥਾਂ ਮੰਗਣੀ ਪੈਂਦੀ ਹੈ। ਉਹਨਾਂ ਦਾ ਚੇਤਾ ਨਹੀਂ ਕਦੇ ਆਇਆ ਤੁਹਾਨੂੰ। ਸੋ ਉਹਨਾਂ ਲੋਕਾਂ ਦਾ ਚੇਤਾ ਆਇਆ ਜਿਨ੍ਹਾਂ ਦੇ ਲੋਕਾਂ ਦੇ ਕੋਲ ਪਹਿਲੇ ਬਹੁਤ ਕੋਠੀਆਂ ਨੇ, ਜਿੰਨੀਆਂ ਕਲੋਨੀਆਂ ਪਈਆਂ ਨੇ ਜਿਹੜੀਆਂ ਹੁਣ ਤੱਕ ਜਿਹੜੀਆਂ ਕਲੋਨੀਆਂ ਦੇ ਵਿੱਚ ਵਸੋਂ ਨਹੀਂ ਹੋਈ, ਤੁਸੀਂ ਉਹਨਾਂ ਨੂੰ ਨਵੀਆਂ ਕਲੋਨੀਆਂ ਵਾਸਤੇ ਹੋਰ ਹਜ਼ਾਰਾਂ ਏਕੜ ਜ਼ਮੀਨ ਦੇ ਉੱਤੇ ਤੁਸੀਂ ਲਕੀਰ ਮਾਰ ਰਹੇ ਹੋ ਕਿ ਤੁਸੀਂ ਇਹ ਵੇਚ ਨਹੀਂ ਸਕਦੇ। ਅਜੇ ਢੌਂਗ ਕਰਦਾ ਪ੍ਰਧਾਨ ਮੁੱਖ ਮੰਤਰੀ ਕਿ ਇਹ ਜ਼ਮੀਨਾਂ ਕਿਸਾਨਾਂ ਦੀ ਮਰਜ਼ੀ ਤੋਂ ਨਹੀਂ ਲਈਆਂ ਜਾਣਗੀਆਂ। ਕੌਣ ਕਹਿੰਦਾ ਤੁਸੀਂ ਕਰਜ਼ਾ ਨਹੀਂ ਲੈ ਸਕਦੇ? ਕੌਣ ਕਹਿੰਦਾ ਤੁਸੀਂ ਵੇਚ ਨਹੀਂ ਸਕਦੇ? ਤੁਸੀਂ ਵੇਚ ਵੀ ਸਕਦੇ ਹੋ, ਕਰਜ਼ਾ ਵੀ ਲੈ ਸਕਦੇ ਹੋ।
ਪਰ ਤੁਹਾਡਾ ਜਿਹੜਾ ਡਰਾਫਟ ਹੈ, ਉਹ ਤਾਂ ਪ੍ਰੈਸ ਨੇ ਲੋਕਾਂ ਦੇ ਸਾਹਮਣੇ ਨੰਗਾ ਕਰਤਾ ਵੀ ਆਹ ਦੱਸੋ ਇਹਦੇ ਵਿੱਚ ਕਿਹੜੀ ਲਾਈਨ ਲਿਖੀ ਹੋਈ ਹੈ। ਜਿੱਥੇ ਇੱਕ ਵੀ ਲਾਈਨ ਲਿਖੀ ਹੋਵੇ ਕਿ ਤੁਸੀਂ ਜ਼ਮੀਨਾਂ ਦੇ ਪੱਕੇ ਮਾਲਕ ਹੋ, ਜੇ ਜ਼ਮੀਨਾਂ ਤੁਸੀਂ ਵੇਚਣੀਆਂ ਨੇ ਤੁਸੀਂ ਵੇਚ ਸਕਦੇ ਹੋ, ਜੇ ਜ਼ਮੀਨਾਂ ਤੁਸੀਂ ਗਹਿਣੇ ਦੇਣੀਆਂ ਨੇ ਤੁਸੀਂ ਲੈ ਸਕਦੇ ਹੋ, ਜੇ ਜ਼ਮੀਨਾਂ ਤੇ ਕਰਜ਼ਾ ਲੈਣਾ ਤੁਸੀਂ ਲੈ ਸਕਦੇ ਹੋ। ਸਗੋਂ ਉਲਟੀ ਇੱਕ ਲਿਸਟ ਆ ਗਈ, ਤੁਸੀਂ ਮਕਾਨ ਨਹੀਂ ਬਣਾ ਸਕਦੇ, ਤੁਸੀਂ ਕੋਠਾ ਨਹੀਂ ਬਣਾ ਸਕਦੇ, ਤੁਸੀਂ ਦਰਖਤ ਵੀ ਨਹੀਂ ਲਾ ਸਕਦੇ, ਤੁਸੀਂ ਬਾਗ ਨਹੀਂ ਲਾ ਸਕਦੇ, ਤੁਸੀਂ ਬੋਰ ਨਹੀਂ ਲਾ ਸਕਦੇ। ਤੁਹਾਡਾ ਉਸ ਜ਼ਮੀਨ ਤੇ ਇਹਦਾ ਮਤਲਬ ਹੱਕ ਅੱਜ ਤੋਂ ਸਰਕਾਰ ਨੇ ਬਿਨਾਂ ਪੈਸੇ ਲਏ ਤੁਹਾਡੇ ਕੋਲੋਂ ਉਹ ਹੱਕ ਖੋਹ ਲਿਆ। ਇਸੇ ਤਰ੍ਹਾਂ ਹੱਕ ਖੋਹੇ ਜਾਣੇ ਨੇ ਭਰਾ। ਇਸੇ ਤਰ੍ਹਾਂ ਇਹ ਲੜਾਈ ਗਲ ਵੱਢਵੀਂ ਲੜਾਈ ਕਰਨ ਨੂੰ ਸੰਕੇਤ ਜਾ ਰਿਹਾ।
ਜਿਹੜੀ ਸਾਹਿਤਕਾਰ ਦੀ ਭੂਮਿਕਾ ਹੁੰਦੀ ਹੈ, ਉਹ ਹੁੰਦੀ ਹੈ ਕਿ ਸਮਾਜ ਦੇ ਵਿੱਚ ਜਦੋਂ ਕੋਈ ਜ਼ੁਲਮ ਹੁੰਦਾ, ਕੋਈ ਜ਼ਬਰ ਹੁੰਦਾ, ਉਸ ਦੇ ਵਿਰੁੱਧ ਆਵਾਜ਼ ਬਣੇ, ਉਸ ਦੇ ਵਿਰੁੱਧ ਆਵਾਜ਼ ਉਠਾਵੇ। ਪਹਿਲੀ ਗੱਲ ਤੇ ਉਹ ਆਪਣੀ ਲਿਖਤਾਂ ਰਾਹੀਂ ਉਠਾਵੇ ਤੇ ਦੂਸਰੀ ਗੱਲ ਇਹ ਹੈ ਕਿ ਜਿੱਥੇ ਵੀ ਲੋਕਾਂ ਦੇ ਇਕੱਠ ਹੁੰਦੇ ਨੇ, ਉਸ ਇਕੱਠ ਵਿੱਚ ਜਾਵੇ ਤੇ ਉੱਥੇ ਜਾ ਕੇ ਆਪਣੀ ਗੱਲ ਰੱਖੇ। ਜਿਹੜੇ ਲੁੱਟੇ ਜਾ ਰਹੇ ਲੋਕ ਨੇ, ਜਿਨ੍ਹਾਂ ਦੇ ਹੱਕ ਖੋਏ ਜਾ ਰਹੇ ਨੇ, ਉਹਨਾਂ ਦੇ ਹੱਕ ਦੇ ਵਿੱਚ।
ਤੁਸੀਂ ਆਏ ਹੋ, ਤੁਹਾਨੂੰ ਕਿਵੇਂ ਲੱਗਦਾ ਨਿੱਜੀ ਤੌਰ ਤੇ?
ਦੇਖੋ ਜੀ, ਮੈਂ ਤਾਂ ਹਮੇਸ਼ਾ ਹੀ ਜਦੋਂ ਵੀ ਕੋਈ ਲੋਕ ਸੰਘਰਸ਼ ਹੁੰਦਾ ਏ, ਮੈਂ ਆਪਣੀ ਇੱਕ ਸਮਾਜ ਪ੍ਰਤੀ ਜ਼ਿੰਮੇਵਾਰੀ ਜਾਣਦੀ ਹੋਈ ਬਤੌਰ ਲੇਖਕ ਉੱਥੇ ਪਹੁੰਚਦੀ ਹਾਂ। ਤੇ ਮੈਨੂੰ ਅੱਜ ਵੀ ਇਸੇ ਤਰ੍ਹਾਂ, ਕਿਉਂਕਿ ਮੇ ਮੇਰਾ ਮੰਨਣਾ ਹੈ, ਮੇਰਾ ਨਿੱਜੀ ਅਨੁਭਵ ਹੈਗਾ ਕਿ ਜਦੋਂ ਇਹੋ ਜਿਹੇ ਲੋਕ ਸੰਘਰਸ਼ਾਂ ਵਿੱਚ ਮੈਂ ਜਾਂਦੀ ਹਾਂ ਤਾਂ ਮੈਂ ਉਹਦੇ ਵਿੱਚੋਂ ਜਿਉਂਦੀ ਜਾਗਦੀ ਲਿਖਤ ਜਿਹੜੀ ਹੈ, ਸਾਹਿਤ ਜਿਹੜਾ ਉਹ ਫੜ ਕੇ ਲਿਆਉਣੀ ਹੈਗੀ ਆ। ਮੈਨੂੰ ਇੱਥੇ ਆ ਕੇ ਬੜੀ ਹੀ ਊਰਜਾ ਮਿਲਦੀ ਆ। ਅੱਜ ਵੀ ਜਿਵੇਂ ਆਪਾਂ ਸੰਗਰੂਰ ਦੇ ਵਿੱਚ ਵੇਖ ਰਹੇ ਆ ਕਿ ਜ਼ਬਰ ਜ਼ੁਲਮ ਦੇ ਖਿਲਾਫ ਜਿਹੜੇ ਲੋਕ ਇਕੱਠੇ ਹੋਏ ਨੇ, ਜਿਨ੍ਹਾਂ ਲੋਕਾਂ ਦੇ ਹੱਕ ਖੋਏ ਜਾ ਰਹੇ ਨੇ, ਖਾਸ ਤੌਰ ਤੇ ਜਿਹੜੀ ਤੀਜੀ ਜ਼ਮੀਨ ਦੀ ਲੜਾਈ Punjab ਦੇ ਵਿੱਚ ਇੱਕ ਮੱਘ ਚੁੱਕੀ ਲੜਾਈ ਹੈਗੀ ਆ, ਉਸ ਲੜਾਈ ਨੂੰ ਲੈ ਕੇ ਜਿਹੜੇ ਵੀ ਬੋਲਦੇ ਨੇ, ਜਿਹੜੇ ਵੀ ਸਾਥੀ ਅੱਗੇ ਆਏ, ਉਹਨਾਂ ਨੂੰ ਜੇਲ੍ਹਾਂ ਵਿੱਚ ਡੱਕਿਆ ਗਿਆ ਏ। ਉਹਨਾਂ ਨੂੰ ਜੇਲ੍ਹਾਂ ਵਿੱਚੋਂ ਰਿਹਾ ਕਰਾਉਣ ਦੇ ਲਈ ਅੱਗੋਂ Punjab ਦੇ ਵਿੱਚ ਪੁਲਿਸ ਤੰਤਰ ਸਟੇਟ ਬਣਾਉਣ ਦੇ ਵਿਰੋਧ ਦੇ ਵਿੱਚ ਜਿਹੜੇ ਸਾਰੀਆਂ ਲੋਕ ਜਥੇਬੰਦੀਆਂ ਇੱਥੇ ਆਈਆਂ ਨੇ, ਮੈਂ ਬਤੌਰ ਐਜ਼ ਏ ਲੇਖਕ ਜਿਹੜੀ ਆ ਉਹ ਇਸ ਦੇ ਵਿੱਚ ਆਪਣੀ ਹਾਜ਼ਰੀ ਲਵਾਉਣ ਲਈ ਆਈ ਹੈਗੀ ਆ। ਤੇ ਮੈਨੂੰ ਲੱਗਦਾ ਕਿ ਹਰ ਇੱਕ ਲੇਖਕ ਨੂੰ, ਜੇ ਅਸੀਂ ਲਿਖਤਾਂ ਦੇ ਵਿੱਚ ਤਾਂ ਵੱਡੀਆਂ ਵੱਡੀਆਂ ਗੱਲਾਂ ਕਰ ਲੈਂਦੇ ਆ, ਬਹੁਤ ਕੁਝ ਕਹਿ ਲੈਂਦੇ ਆ, ਪਰ ਸਾਡਾ ਮੁੱਖ ਫਰਜ਼ ਇਹ ਵੀ ਹੈ ਕਿ ਜਿੱਥੇ ਲੋਕ ਖੜੇ ਨੇ, ਜਿੱਥੇ ਲੋਕ ਬੋਲ ਰਹੇ ਨੇ, ਲੋਕਾਂ ਦੇ ਵਿੱਚ ਜਾ ਕੇ ਅਸੀਂ ਆਪਣੀ ਗੱਲ ਰੱਖੀਏ। ਤੇ ਮੈਨੂੰ ਇੱਥੇ ਆ ਕੇ ਲੋਕਾਂ ਨੂੰ ਮਿਲ ਕੇ ਮੈਨੂੰ ਇਹ ਕੁਝ ਪਤਾ ਲੱਗਿਆ ਕਿ ਉਹ ਕੁਝ ਮੈਂ ਕਿਤਾਬਾਂ ਤੋਂ ਗ੍ਰਹਿਣ ਨਹੀਂ ਕਰ ਸਕਦੀ, ਜਿਹੜਾ ਕਿ ਧਰਾਤਲੀ ਪੱਧਰ ਤੇ ਸੰਘਰਸ਼ ਲੜਦੇ ਲੋਕਾਂ ਦੇ ਕੋਲੋਂ ਪ੍ਰਾਪਤ ਕਰਦੀ ਹਾਂ ਜੀ।
ਬੰਦਾ ਸਿੰਘ ਬਹਾਦਰ ਨੇ ਜ਼ਮੀਨਾਂ ਦੀ ਲੜੀ, ਚਾਚਾ ਜੀਤ ਨੇ ਲੜੀ, ਦੁੱਲੇ ਭੱਟੀ ਨੇ ਲੜੀ, ਤੇ ਪਰਸੋਂ ਮੁਜ਼ਾਹਰਾ ਲਹਿਰ ਦੇ ਲੋਕਾਂ ਨੇ ਲੜਾਈ ਲੜੀ ਹੈ। ਉਹ ਚੱਕ ਅਲੀ ਸ਼ੇਰ ਦੇ ਪ੍ਰਿਥੀ ਸਿੰਘ ਦਾ ਕਤਲ ਵੀ ਜ਼ਮੀਨਾਂ ਦੇ ਮਸਲੇ ਤੇ ਹੋਇਆ ਹੈ। ਸਾਧੂ ਸਿੰਘ ਤੋਂ ਟਾਕੂਪੁਰਾ ਦੀ ਸ਼ਹਾਦਤ ਵੀ ਜ਼ਮੀਨਾਂ ਦੇ ਮਸਲੇ ਦੀ ਹੋਈ ਹੈ ਬਾਈ। ਸਰਜੀਤ ਸਿੰਘ ਹੈ ਜਿਹੜਾ ਹਮੀਦੀ, ਉਹਦਾ ਉਹਦਾ ਸ਼ਹਾਦਤ ਵੀ ਇਹ ਗੋਬਿੰਦਪੁਰ ਵਾਲੀ ਜ਼ਮੀਨਾਂ ਦੇ ਮਸਲੇ ਤੇ ਹੋਈ। ਇਸ ਕਰਕੇ ਜਦੋਂ ਭਾਈਆਂ ਦੇ ਭਾਈਆਂ ਵਿੱਚ ਵੰਡ ਪੈਂਦੀ ਹੈ, ਜਦੋਂ ਭਰਾਵਾਂ ਨੇ ਭਰਾਵਾਂ ਨਾਲ ਵੰਡ ਹੁੰਦੀ ਹੈ, ਉਦੋਂ ਵੱਟਾਂ ਪਿੱਛੇ ਕਤਲ ਹੋ ਜਾਂਦੇ ਨੇ, ਦੋ ਗਿੱਠ ਜ਼ਮੀਨ ਪਿੱਛੇ ਇੱਕ ਦੂਜੇ ਨੂੰ ਕਤਲ ਕਰ ਦਿੰਦੇ ਆ। ਇਸ ਕਰਕੇ ਜ਼ਮੀਨਾਂ ਦੀ ਲੜਾਈ ਸਿਰ ਮੰਗਦੀ ਹੈ, ਇਹ ਸਿਰ ਦੇਣੇ ਪੈਣੇ, ਕਿਉਂਕਿ ਜ਼ਮੀਨਾਂ ਬਗੈਰ ਸਾਡਾ ਸਰਨਾ ਨਹੀਂ। ਉਹ ਜ਼ਮੀਨਾਂ ਖੋਹਣ ਆ ਰਹੇ ਨੇ, ਅਸੀਂ ਜ਼ਮੀਨਾਂ ਮੰਗਦੇ ਹਾਂ, ਇਹ ਸਾਡੀ ਲੋੜ ਹੈ, ਕਿਉਂਕਿ ਸਾਡੀ ਰੋਟੀ ਹੀ ਇਹਦੇ ਵਿੱਚ ਹੈ, ਜ਼ਮੀਨਾਂ ਦੇ ਵਿੱਚ ਹੈ। ਜਿਸ ਗੱਲ ਨੂੰ ਉਹ ਵਿਕਾਸ ਕਹਿ ਰਹੇ ਨੇ, ਉਹ ਸਾਡਾ ਵਿਕਾਸ ਨਹੀਂ ਹੈ। ਲੈਂਡ ਸੀਲਿੰਗ ਪਾਲਿਸੀ ਜਿਹੜੀ ਆ ਰਹੀ ਹੈ, ਲੈਂਡ ਪੂਲਿੰਗ ਪਾਲਿਸੀ।
ਅੱਜ ਦਾ ਮਾਮਲਾ ਹੈਗਾ ਸੰਗਰੂਰ ਦੇ ਨਾਲ ਜੀਂਦ ਦੇ ਰਾਜੇ ਦੀ ਨੌ ਸੌ ਚੌਵੀ ਕਿੱਲੇ ਜ਼ਮੀਨ ਪਈ ਹੈ, ਜਿਹਨੂੰ ZameenPrapti ਸੰਘਰਸ਼ ਕਮੇਟੀ ਮਜ਼ਦੂਰਾਂ 'ਚ ਵੰਡਾਉਣਾ ਚਾਹੁੰਦੀ ਹੈ। ਉਹਦੇ ਲਈ ਉਹਨਾਂ ਨੇ ਵੱਡਾ ਅੰਦੋਲਨ ਕੀਤਾ, ਪਰ ਭਗਵੰਤ ਮਾਨ ਜ਼ਗੀਰਦਾਰਾਂ ਨਾਲ, ਵੱਡੇ ਲੋਕਾਂ ਦੇ ਨਾਲ ਰਲ ਕੇ ਜਿਹੜੀ ਮਜ਼ਦੂਰਾਂ ਕਿਸਾਨਾਂ ਦੀ ਲਹਿਰ ਹੈ ਉਹਨੂੰ ਦਬਾ ਰਿਹਾ। ਅੱਜ ZameenPrapti ਸੰਘਰਸ਼ ਕਮੇਟੀ ਦੇ ਬਾਰਾਂ ਸਾਥੀ, ਬਾਰਾਂ ਚੌਦਾਂ ਸਾਥੀ ਹੈ ਜਿਹੜੇ ਉਹ ਜੇਲ੍ਹਾਂ 'ਚ ਹੈ। ਜੋ Punjab ਦੇ ਅੰਦਰ ਝੂਠੇ ਪੁਲਿਸ ਮੁਕਾਬਲੇ ਹੋ ਰਹੇ ਆ, ਲਾਅ ਐਂਡ ਆਰਡਰ ਆ ਜਿਹੜਾ ਸਾਰਾ ਪੁਲਿਸ ਨੇ ਆਪਦੇ ਹੱਥ 'ਚ ਲੈ ਕੇ ਮਜ਼ਦੂਰਾਂ, ਕਿਸਾਨਾਂ, ਮੁਲਾਜ਼ਮਾਂ ਤੇ ਡੰਡਾ ਫੇਰਿਆ ਜਾ ਰਿਹਾ, ਉਸ ਦੇ ਖਿਲਾਫ ਅੱਜ ਦੀ ਰੈਲੀ ਆ। ਭਗਵੰਤ ਮਾਨ ਨੂੰ ਅੱਜ ਦੀ ਰੈਲੀ ਕਰਕੇ ਇਹ ਦਿਖਾ ਦੇਣਾ ਹੈ ਅਸੀਂ ਕਿ ਅੱਜ ਸਾਰਾ Punjab ਤੇਰੇ ਉਲਟਾ, ਜੇ ਤੂੰ ਅਜੇ ਵੀ ਇਸੇ ਤਰ੍ਹਾਂ ਜਾਰੀ ਰੱਖੇਗਾ ਤਾਂ ਇਹ ਤੋਂ ਵੱਡਾ ਅੰਦੋਲਨ ਹੋਊਗਾ Punjab, ਤੇਰੀ ਗੱਦੀ ਵੀ ਜਾ ਸਕਦੀ ਹੈ। ਤੇਰੇ ਗੱਦੀ, ਤੇਰੀ ਚੀਫ ਮਿਨਿਸਟਰੀ ਨੂੰ ਲੈ ਕੇ ਤੈਨੂੰ Punjab ਤੋਂ ਵਿਹਲਾ ਕਰਨ ਲਈ ਇੱਕ ਵੱਡਾ ਅੰਦੋਲਨ Punjab 'ਚ ਵਿੱਢਿਆ ਜਾਊਗਾ। ਜਿਹੜਾ ਤੂੰ ਅੱਜ ਮਾਹੌਲ ਐਮਰਜੈਂਸੀ ਦਾ ਬਣਾਇਆ, ਲੋਕਾਂ ਨੂੰ ਜੇਲ੍ਹਾਂ 'ਚ ਤੁੰਨਿਆ ਜਾ ਰਿਹਾ, ਇਹਦੇ ਖਿਲਾਫ ਇੱਕ ਵੱਡਾ ਅੰਦੋਲਨ Punjab 'ਚ ਵਿੱਢਿਆ ਜਾਊਗਾ, ਜਿਹਦੀ ਅੱਜ ਸ਼ੁਰੂਆਤ ਸੰਗਰੂਰ ਤੋਂ ਕੀਤੀ।
Punjab 'ਚ ਰੋਜ਼ਾਨਾ ਝੂਠੇ ਪੁਲਿਸ ਮੁਕਾਬਲੇ ਚੱਲ ਰਹੇ ਨੇ। ਇੱਕ ਫੌਜ ਦਾ ਕਰਨਲ, ਜਿਹੜਾ ਇੱਕ ਵੱਡਾ ਅਹੁਦਾ ਫੌਜ ਦੇ ਵਿੱਚ, ਉਸ ਕਰਨਲ ਨੂੰ ਕੁੱਟਿਆ ਜਾਂਦਾ ਔਰ ਉਹਦਾ ਪਰਚਾ ਦਰਜ ਕਰਨ ਦੇ ਬਾਵਜੂਦ ਕਿਸੇ ਨੂੰ ਵੀ ਹੁਣ ਤੱਕ ਗ੍ਰਿਫਤਾਰ ਨਹੀਂ ਕੀਤਾ ਗਿਆ। ਉਹਨਾਂ ਦੇ ਪਰਿਵਾਰ ਨੇ ਭਗਵੰਤ ਮਾਨ ਤੱਕ ਮੀਟਿੰਗ ਕੀਤੀ, ਇਹ ਕਹਿ ਕੇ ਕਿ ਤੁਹਾਨੂੰ ਇਨਸਾਫ ਦਿੱਤਾ ਜਾਊਗਾ। ਭਗਵੰਤ ਮਾਨ ਉਹਨਾਂ ਨਾਲ ਮੀਟਿੰਗ ਕਰਨ ਨੂੰ ਵੀ ਮੁੱਕਰ ਗਿਆ। ਔਰ ਇਸ ਤੋਂ ਬਿਨਾਂ ਹੁਣ ਉਹਨਾਂ ਨੇ ਜਿਹੜਾ ਕੇਸ ਆ ਸੀਬੀਆਈ ਨੂੰ ਦਿੱਤਾ। ਔਰ Punjab ਦੇ ਵਿੱਚ ਇੱਕ ਜਿਹੜੀ ਇੱਥੇ ਤਾਨਾਸ਼ਾਹੀ ਸਥਾਪਿਤ ਕਰਨਾ ਚਾਹੁੰਦਾ ਭਗਵੰਤ ਮਾਨ, ਜਿਹਨੂੰ ਇਹ ਬੜਾ ਭੁਲੇਖਾ।
ਕਿ ਮੇਰੀ ਹਕੂਮਤ ਆ ਜਿਹੜੀ ਡੰਡੇ ਦੇ ਜ਼ੋਰ ਤੇ ਚੱਲੂਗੀ। ਜਿਹੜਾ ਇਲੈਕਸ਼ਨ ਤੋਂ ਪਹਿਲਾਂ ਕਹਿੰਦਾ ਸੀ ਕਿ ਮੈਂ ਧਰਨਾ ਨਹੀਂ ਲੱਗਣ ਦੇਵਾਂਗਾ, ਉਹਦਾ ਮਤਲਬ ਇਹ ਸੀਗਾ ਕਿ ਮੈਂ ਸਾਰੀਆਂ ਪਾਵਰਾਂ ਜਿਹੜੀਆਂ ਪੁਲਿਸ ਨੂੰ ਦੇ ਦੂੰਗਾ, ਧਰਨਾ ਐਉਂ ਨਹੀਂ ਲੱਗਣ ਦੇਣਾ, ਲੋਕਾਂ ਦੇ ਮਸਲੇ ਨਹੀਂ ਹੱਲ ਕਰਨੇ। ਪਰ Punjab ਦੇ ਇਤਿਹਾਸ ਤੋਂ ਬਹੁਤ ਕੋਹਾਂ ਦੂਰ ਭਗਵੰਤ ਮਾਨ ਜਿਹੜਾ ਇੱਕ ਬੜਾ ਭੁਲੇਖਾ ਪਾਲੀ ਹੋਈ ਆ ਸਰਕਾਰ, ਉਹ ਉਹਨੂੰ ਭੁਲੇਖਾ ਕਿ ਲੋਕ ਕਿਤੇ ਕੁੱਟਿਆਂ, ਲੋਕ ਕਿਤੇ ਜੇਲ੍ਹੀਂ ਸੁੱਟਿਆਂ ਚੁੱਪ ਬੈਠ ਜਾਂਦੇ ਹੁੰਦੇ ਆ। ਪਰ ਜਿਨ੍ਹਾਂ ਲੋਕਾਂ ਨੇ Punjab ਦਾ ਇਤਿਹਾਸ ਪੜ੍ਹਿਆ, Punjab ਹਮੇਸ਼ਾ ਨਾਬਰ ਰਿਹਾ। Punjab ਨੇ ਹਮੇਸ਼ਾ ਹਰ ਹਕੂਮਤ ਦੀ ਅੱਖ ਦੇ ਵਿੱਚ ਅੱਖ ਪਾ ਕੇ ਗੱਲ ਕੀਤੀ ਹੈ। Punjab ਨੇ ਹਰ ਇੱਕ ਧਾੜਵੀ ਦਾ ਸਾਹਮਣਾ ਕੀਤਾ। ਔਰ Punjab ਦੇ ਮਹਾਨ ਲੋਕ ਜਿਨ੍ਹਾਂ ਨੇ ਅੰਗਰੇਜ਼ ਇੱਥੋਂ ਦਵੱਲੇ, ਜਿਨ੍ਹਾਂ ਨੇ ਮੁਗਲਾਂ ਦੇ ਖਿਲਾਫ ਲੜਾਈ ਲੜੀ, ਜਿਹੜਾ ਨੇ ਤੁਰਕਾਂ ਦੇ ਖਿਲਾਫ ਲੜਾਈ ਲੜੀ, ਇਹਨਾਂ ਨੂੰ ਬਹੁਤ ਵੱਡਾ ਭੁਲੇਖਾ ਕਿ Punjab ਦੇ ਲੋਕਾਂ ਨੂੰ ਦੱਬ ਲਾਂਗੇ। Punjab ਦੇ ਉਹ ਲੋਕ ਜਿਨ੍ਹਾਂ ਨੇ ਕਿਸਾਨ ਅੰਦੋਲਨ ਮੌਕੇ ਪੂਰੇ ਦੇਸ਼ ਦੀ ਕਿਸਾਨੀ ਦੀ ਅਗਵਾਈ ਕਰਦੇ ਆ, ਇੱਕ ਉਹ ਹਕੂਮਤ ਜਿਹੜੀ ਕਹਿੰਦੀ ਸੀ ਮੈਂ ਪਿੱਛੇ ਨਹੀਂ ਮੁੜਦੀ, ਜਿਹੜਾ ਕਹਿੰਦਾ ਸੀ ਮੋਦੀ ਹੈ ਤਾਂ ਮੁਮਕਿਨ ਹੈ, ਉਹਦੀਆਂ ਸਵਾ ਸਾਲ ਚ ਗੋਡੀਆਂ ਲਵਾ ਕੇ Punjab ਵਾਪਸ ਆਇਆ। ਇਸ ਕਰਕੇ ਭਗਵੰਤ ਮਾਨ ਨੂੰ ਇਹ ਭੁਲੇਖਾ ਕੱਢ ਦੇਣਾ ਚਾਹੀਦਾ ਕਿ ਜ਼ਬਰ ਕਰਕੇ ਕਿਸੇ ਨੂੰ ਰੋਕਿਆ ਜਾ ਸਕਦਾ। Punjab 'ਚ ਜ਼ਮੀਨ ਦਾ ਸਵਾਲ ZameenPrapti ਸੰਘਰਸ਼ ਕਮੇਟੀ ਨੇ ਪੂਰੇ ਦੁਨੀਆ ਦੇ ਨਕਸ਼ੇ ਤੇ ਲੈ ਕੇ ਆਂਦਾ। ਜਿਹੜੇ ਕਹਿੰਦੇ ਸੀ ਕਿ Punjab 'ਚ ਜ਼ਮੀਨ ਦਾ ਕੋਈ ਮੁੱਦਾ ਨਹੀਂ, ZameenPrapti ਸੰਘਰਸ਼ ਕਮੇਟੀ ਨੇ ਚਰਚਾ ਛੇੜੀ ਆ ਕਿ Punjab ਦੇ ਵਿੱਚ ਹਜੇ ਵੀ ਸਰਕਾਰੀ ਜਾਇਦਾਦਾਂ, ਹਜੇ ਵੀ ਰਿਆਸਤਾਂ ਦੀਆਂ ਜਾਇਦਾਦਾਂ, ਹਜੇ ਵੀ ਵੱਡੇ ਜ਼ਮੀਰਦਾਰਾਂ ਦੀਆਂ ਜਾਇਦਾਦਾਂ ਪਈਆਂ ਨੇ ਜਿਹੜੀਆਂ ਵੰਡਣ ਵਾਲੀਆਂ ਪਈਆਂ।
ਇਹ ਦੇਖੋ, ਇਹਨਾਂ ਨੂੰ ਟੈਨਸ਼ਨ ਕਿੰਨੀ ਹੁੰਦੀ ਆ ਕਿਸਾਨ ਜਥੇਬੰਦੀਆਂ ਤੋਂ, ਇਹਨਾਂ ਨੂੰ ਟੈਨਸ਼ਨ ਕਿੰਨੀ ਹੁੰਦੀ ਆ ਸਾਡੇ ਝੰਡੇ ਤੋਂ ਕਿ ਫਿਰੋਜ਼ਪੁਰ ਜਦੋਂ ਨਰਿੰਦਰ ਮੋਦੀ ਆਇਆ ਤਾਂ ਨਰਿੰਦਰ ਮੋਦੀ ਦਾ ਵਿਰੋਧ ਕਰਨਗੇ ਜਿਹੜੇ ਕਿਸਾਨ, ਤਾਂ ਜਿਹੜੇ ਡੇਢ ਕਿਲੋਮੀਟਰ ਪਿੱਛੇ ਤੋਂ ਨਰਿੰਦਰ ਮੋਦੀ ਮੁੜ ਗਿਆ ਜਿੱਥੇ ਕਿਸਾਨ ਖੜੇ ਸੀਗੇ, ਤਾਂ ਉਹਨਾਂ ਕਿਸਾਨਾਂ ਤੇ ਇਰਾਦਾ ਕਤਲ ਦਾ ਪਰਚਾ ਮੁੱਖ ਮੰਤਰੀ ਦੇ ਕਹਿਣ ਤੇ ਕਿ ਨਰਿੰਦਰ ਮੋਦੀ ਵਾਪਸ ਮੁੜਿਆ, ਫਿਰੋਜ਼ਪੁਰ ਦੀ ਪੁਲਿਸ ਨੇ ਕੀਤਾ। ਹੁਣ ਤੁਸੀਂ ਦੇਖੋ, ਇੱਕ ਪਾਸੇ ਕਾਨੂੰਨ ਦਾ ਰਾਜ ਕਹਿੰਦੇ ਆ ਕਿ ਡੇਢ ਕਿਲੋਮੀਟਰ ਬੰਦਾ ਦੂਰ ਝੰਡਾ ਲੈ ਕੇ ਖੜਾ ਮੁੱਖ ਪ੍ਰਧਾਨ ਮੰਤਰੀ ਤੋਂ, ਤੇ ਕੀ ਡੇਢ ਕਿਲੋਮੀਟਰ ਦੂਰ ਤੋਂ ਝੰਡਾ ਦਿਖਦਾ ਨਹੀਂ? ਉਹ ਝੰਡਾ ਦੇਖ ਕੇ ਮੋਦੀ ਦੀ ਮੌਤ ਹੋ ਸਕਦੀ ਸੀ। ਡੇਢ ਕਿਲੋਮੀਟਰ ਦੂਰ ਤੋਂ ਹੀ ਪ੍ਰਸ਼ਾਦਾ ਵਰਤਾ ਰਿਹਾ ਅੰਦੋਲਨਕਾਰੀਆਂ ਨੂੰ, ਕੀ ਡੇਢ ਕਿਲੋਮੀਟਰ ਦੂਰ ਤੋਂ ਪ੍ਰਸ਼ਾਦਾ ਵਰਤਾ ਰਿਹਾ? ਪ੍ਰਸ਼ਾਦਾ ਵਰਤਾਉਣ ਤੋਂ ਨਰਿੰਦਰ ਮੋਦੀ ਦਾ ਕਤਲ ਹੋ ਸਕਦਾ ਸੀ ਕਿ ਇਰਾਦਾ ਕਤਲ ਦਾ ਪਰਚਾ ਦਰਜ ਕਰਤਾ? ਸਾਡੇ ਝੰਡੇ ਦੇ ਨਾਲ ਮੋਦੀ ਮਰ ਤਾਂ ਨਹੀਂ ਜਾਂਦਾ ਸੀਗਾ, ਪਰ ਸਾਡੇ ਝੰਡੇ ਵੇਖ ਕੇ ਇਹਨਾਂ ਦਾ ਮਰਨਾ ਜ਼ਰੂਰ ਹੋ ਜਾਂਦਾ। ਜਿੱਥੇ ਜਿੱਥੇ ਸਾਡਾ ਝੰਡਾ ਲਹਿਰਦਾ, ਉੱਥੇ ਹਾਕਮਾਂ ਦਾ, ਲੁਟੇਰਿਆਂ ਦਾ ਮਰਨਾ ਹੋ ਜਾਂਦਾ। ਤੇ ਇਹ ਝੰਡਾ ਲਹਿਰੂਗਾ ਹਰ ਉਸ ਪਿੰਡ ਦੇ ਵਿੱਚ ਜਿੱਥੇ ਤੁਸੀਂ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਆਓਗੇ। ਇਹ ਝੰਡਾ ਲਹਿਰੂਗਾ ਹਰ ਉਸ ਮੰਡੀ ਦੇ ਵਿੱਚ ਜਿੰਦੇ ਤੇ ਤੁਸੀਂ ਅਮਰੀਕਾ ਦਾ ਸਸਤਾ ਅਨਾਜ ਲਿਆ ਕੇ ਸੁੱਟਣਾ ਚਾਹੋਗੇ।
ਭਗਵੰਤ ਮਾਨ ਸਾਹਿਬ, ਤੁਸੀਂ ਆਪਣੇ ਪੁਰਖੇ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਦੇ ਕਹਿਣ ਤੇ ਜੋ Punjab 'ਚ ਜ਼ਬਰ ਦਾ ਕੁਹਾੜਾ ਚਲਾਇਆ ਕਿਸਾਨਾਂ ਤੇ, ਮਜ਼ਦੂਰਾਂ ਤੇ, ਵਿਦਿਆਰਥੀਆਂ ਤੇ, ਬੇਰੁਜ਼ਗਾਰਾਂ ਤੇ, ਇਹ ਬਰਦਾਸ਼ਤ ਨਹੀਂ ਕਰਾਂਗੇ। Punjab ਨੇ ਹਰ ਜ਼ਬਰ ਨੂੰ ਟੱਕਰ ਦਿੱਤੀ ਆ। ਜਿੰਨਾ ਤੁਸੀਂ ਸਾਨੂੰ ਦਬਾਉਣ ਦੀ ਕੋਸ਼ਿਸ਼ ਕਰੋਗੇ, ਜਿਵੇਂ ਇੱਕ ਸ਼ਾਇਰ ਨੇ ਕਿਹਾ ਸੀਗਾ ਕਿ ਇਲਾਇਚੀ ਕੇ ਦਾਨੋਂ ਸਾ ਹੈ ਮੁਕੱਦਰ ਆਪਣਾ, ਇਲਾਇਚੀ ਕੇ ਦਾਨੋਂ ਸਾ ਹੈ ਮੁਕੱਦਰ ਆਪਣਾ, ਮਹਿਕ ਉਤਨੀ ਬਿਖਰੀ ਪੀਸੇ ਗਏ ਜਿਤਨਾ। ਜਿੰਨਾ ਜਿੰਨਾ ਸਾਨੂੰ ਡਰਵੇਂਗੇ, Punjab ਦੇ ਸੰਘਰਸ਼ਾਂ ਦੀ ਮਹਿਕ ਇਸ ਪੂਰੇ ਮੁਲਕ ਦੇ ਵਿੱਚ, ਪੂਰੀ ਦੁਨੀਆ 'ਚ ਗੂੰਜਣੀ ਹੈਗੀ ਆ।
Punjab ਨੂੰ ਪੁਲਿਸ ਸਟੇਟ ਬਣਾਇਆ ਜਾ ਰਿਹਾ। ਪੁਲਿਸ ਸਟੇਟ ਆ, Punjab ਨੂੰ ਪੁਲਿਸ ਸਟੇਟ ਬਣਾਉਣ ਦਾ ਜਿਹੜਾ ਇਹ ਕਾਨੂੰਨ ਆ, ਇਹ ਬਕਾਇਦਾ ਤੌਰ ਦੇ ਉੱਤੇ ਰੱਦ ਕੀਤਾ ਜਾਵੇ। ਅੱਜ ਦਾ ਇਕੱਠ ਇਸ ਗੱਲ ਦੀ ਮੰਗ ਕਰਦਾਗਾ।
ਜਿਹੜੀਆਂ ਇਹ ਲੈਂਡ ਪੂਲਿੰਗ ਐਕਟ ਦੇ ਹੇਠ ਆਈਆਂ ਨੇ, ਉਹ ਜ਼ਮੀਨਾਂ ਉਪਜਾਊ ਨੇ। ਇਹ ਅਸੀਂ ਵੀ ਜਾਣਦੇ, ਸਰਕਾਰ ਵੀ ਜਾਣਦੀ ਹੈ ਕਿ ਪੈਦਾਵਾਰ ਘਟੂਗੀ, ਪਰ ਇਹ ਪਾਲਿਸੀ ਕਿਹਦੀ ਹੈ? ਤਿੰਨ ਕਾਲੇ ਕਾਨੂੰਨ ਕੀ ਕਹਿੰਦੇ ਸੀ? ਉਹਨਾਂ ਨੇ ਕਿਹਾ ਵੀ ਸਰਕਾਰੀ ਮੰਡੀ ਖਤਮ ਕਰੋ, ਸਰਕਾਰੀ ਖਰੀਦ ਖਤਮ ਕਰੋ। ਉਹ ਵਿਸ਼ਵ ਵਪਾਰ ਸੰਸਥਾ ਦੀਆਂ ਨੀਤੀਆਂ ਇਹ ਕਹਿੰਦੀਆਂ ਨੇ ਕਿ ਸਰਕਾਰੀ ਭੰਡਾਰ ਵੀ ਖਤਮ ਕਰੋ, ਕਣਕ ਤੇ ਝੋਨਾ ਗੰਨਾ ਬੰਦ ਕਰੋ, ਅਨਾਜ ਤਾਂ ਸਾਡੇ ਕੋਲੇ ਬਹੁਤ ਪਿਆ, ਖਾਣ ਦੀਆਂ ਵਸਤਾਂ ਤਾਂ ਸਾਡੇ ਕੋਲੇ ਦਸ ਸਾਲ ਦੀਆਂ ਪਈਆਂ ਨੇ। ਯੂਰਪ ਦੇ ਦੇਸ਼ ਦੀ ਤੀਜੀ ਦੁਨੀਆ ਦੇ ਦੇਸ਼ਾਂ ਨੂੰ ਦਸ ਸਾਲ ਤੱਕ ਸੇ ਮਾਲ ਦੇ ਸਕਦੇ ਨੇ। ਆਹ ਫ੍ਰੀ ਟ੍ਰੇਡ ਐਕਟ ਦੀ ਜਿਹੜੀ ਗੱਲ ਆਈ ਹੈ, ਜਿਹੜਾ ਯੂਕੇ ਦੇ ਵਿੱਚ ਕੱਲ੍ਹ ਸਮਝੌਤਾ ਹੋਇਆ ਹੈ ਅਮਰੀਕਾ ਦੇ ਨਾਲ, ਜਿਹੜਾ ਅੱਗੇ ਪਹਿਲੇ ਹਫ਼ਤੇ ਹੋਣ ਜਾ ਰਿਹਾ ਹੈ, ਉਹਦੇ 'ਚ ਭਾਰਤ ਨੂੰ ਮੰਡੀ ਮੰਗਿਆ ਜਾ ਰਿਹਾ ਹੈ। ਭਾਰਤ ਦੀ ਮੰਡੀ ਦੇ ਵਿੱਚ ਆਪਣਾ ਸਬਸਿਡੀਆਂ ਦਾ ਮਾਲ ਲਿਆ ਕੇ ਸੁੱਟਣਾ ਹੈ। ਜਿਹੜਾ ਮਾਲ ਉਹ ਸਮੁੰਦਰਾਂ ਸੁੱਟਦੇ ਸੀ, ਜਿਹੜਾ ਵਾਧੂ ਪਿਆ ਸਮਾਨ ਸਮੁੰਦਰਾਂ 'ਚ ਦੇਖਦੇ ਸੀ, ਜਿਹੜਾ ਵਿਅਰਥ ਜਾ ਰਿਹਾ ਸੀ, ਉਹਨੂੰ ਭਾਰਤ ਦੀ ਮੰਡੀ ਦੇ ਵਿੱਚ ਦੁੱਧ ਵੀ, ਆਂਡੇ ਵੀ, ਕਣਕ ਵੀ, ਚੌਲ ਵੀ, ਸੋਇਆਬੀਨ ਵੀ, ਹੋਰ ਦਾਲਾਂ ਤੇ ਫਲ ਸਬਜ਼ੀਆਂ ਵੀ ਸਾਰੀਆਂ ਤੁਹਾਡੀਆਂ ਭਾਰਤ ਦੀ ਮੰਡੀ ਦੇ ਵਿੱਚ ਆਉਣਗੀਆਂ ਤੇ ਤੁਹਾਡਾ ਪਹਿਲਾਂ ਹੀ ਮਾਲ ਲੁੱਟਿਆ ਜਾ ਰਿਹਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਦੀ ਪ੍ਰੋਡਕਸ਼ਨ ਮੰਡੀਆਂ ਦੇ ਵਿੱਚ ਹੋਊਗੀ। ਆਹ ਰੌਲਾ ਬਾਈ ਉਹਨਾਂ ਦਾ, ਆਹ ਰੌਲਾ ਹੈ। ਫਿਰ ਇਸ ਲੜਾਈ ਦੇ ਵਿੱਚ ਆਉਣਾ ਕਿ ਨਹੀਂ?
ਸਟੇਜ ਦੀਆਂ ਗੱਲਾਂ ਬਾਤਾਂ, ਸਟੇਜ ਤੋਂ ਆਗੂਆਂ ਦਾ, ਬੁਲਾਰਿਆਂ ਦਾ ਜੋ ਕਹਿਣਾ ਸੀ ਔਰ ਜਿਹੜੇ ਆਮ ਲੋਕ ਧਰਨੇ ਦੇ ਵਿੱਚ, ਇਸ ਰੈਲੀ ਦੇ ਵਿੱਚ ਸ਼ਾਮਲ ਹੋਏ ਨੇ, ਉਹਨਾਂ ਦਾ ਇਹ ਕਹਿਣਾ ਹੈ ਕਿ Punjab ਹੁਣ ਪੁਲਿਸ ਸਟੇਟ ਬਣਦੀ ਜਾ ਰਹੀ ਹੈ, ਜਿਹਦੇ ਕਰਕੇ ਸਾਨੂੰ ਇਹ ਕਦਮ ਉਠਾਉਣਾ ਪਿਆ। ਤੇ Punjab ਸਰਕਾਰ ਜਿਹੜੀ ਜ਼ਬਰਦਸਤੀ, ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਜ਼ਬਰਦਸਤੀ ਲੋਕਾਂ ਦੇ ਉੱਪਰ ਬਲ ਪ੍ਰਯੋਗ ਕਰਕੇ ਧਰਨਾਕਾਰੀਆਂ ਦੀ ਆਵਾਜ਼ ਦਬਾਉਣ ਦੀ ਕੋਸ਼ਿਸ਼ ਕਰ ਰਹੀ ਆ, ਇਹ ਨਹੀਂ ਦਬਾਈ ਜਾ ਸਕਦੀ। ਇਹਨੂੰ ਰੋਕਿਆ ਜਾਊਗਾ, Punjab ਨੂੰ ਪੁਲਿਸ ਸਟੇਟ ਨਹੀਂ ਬਣਨ ਦਿੱਤਾ ਜਾਊਗਾ। ਕੈਮਰਾ ਪਰਸਨ ਦੇ ਨਾਲ Story Talk ਦੇ ਲਈ ਸੰਗਰੂਰ ਤੋਂ ਮੈਂ ਮੋਹਨ ਸਿੰਘ ਔਲਖ, ਧੰਨਵਾਦ।